ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਦਕਸ਼ ਪ੍ਰਜਾਪਤ ਧਰਮਸ਼ਾਲਾ ਪਾਤੜਾਂ ਵਿਖੇ ਪ੍ਰਜਾਪਤ ਸਮਾਜ ਵੱਲੋਂ ਹੋਲੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ। ਪ੍ਰਜਾਪਤ ਸਮਾਜ ਵੱਲੋਂ ਹੋਲੀ ਦਾ ਪਵਿੱਤਰ ਤਿਉਹਾਰ ਅੱਜ ਚੌਵੀ ਮਾਰਚ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਸ੍ਰੀ ਦਕਸ਼ ਧਰਮਸ਼ਾਲਾ ਵਿਖੇ ਧੂਮਧਾਮ ਨਾਲ ਮਨਾਇਆ ਗਿਆ। ਇਸ ਤਿਉਹਾਰ ਨੂੰ ਲੈ ਕੇ ਮਹਿਲਾਵਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਜੋ ਸੱਜ ਧੱਜ ਕੇ ਹੋਲਿਕਾ ਦੀ ਪੂਜਾ ਕਰਨ ਲਈ ਹੋਲੀ ਦੀ ਪਰਿਕਰਮਾ ਕਰ ਰਹੀਆਂ ਸਨ, ਜਿਨ੍ਹਾਂ 'ਚ ਨਵਵਿਆਹੇ ਜੋੜੇ ਵੀ ਸ਼ਾਮਲ ਸਨ।
ਰੇਖਾ ਰਾਣੀ ਜੀ, ਪ੍ਰੋਗਰਾਮ ਹੈ ਜੀ।
ਕੀ ਮਹੱਤਵ
ਇਹ ਜੀ ਹਿਰਨਿਆਕਸ਼ਿਪ ਦਾ ਮੁੰਡਾ ਸੀ, ਉਹ ਮਤਲਬ ਭਗਵਾਨ ਦਾ ਨਾਮ ਲੈਂਦਾ ਹੁੰਦਾ ਸੀ, ਉਹਨੂੰ ਇਸ ਚੀਜ਼ ਤੋਂ ਅਲਰਜੀ ਸੀ। ਫਿਰ ਉਹਨਾਂ ਨੇ, ਉਹਦੇ ਮੁੰਡੇ ਦਾ ਨਾਮ ਪ੍ਰਹਿਲਾਦ ਸੀ, ਤੇ ਉਹਨੇ ਆਪਦੇ ਮੁੰਡੇ ਨੂੰ ਮਾਰਨ ਵਾਸਤੇ ਕਈ ਯਤਨ ਕੀਤੇ, ਪਰ ਉਹ ਕਾਮਯਾਬ ਨਹੀਂ ਹੋਇਆ। ਫਿਰ ਉਹਨੇ ਉਹਦੀ
पूजे स्नान फल लाते हैं, फ्रूट लाते हैं, बेर लाते हैं, खाने की चीज लाते हैं। उसके लिए गोबर की गोबर की पाथी बनाते हैं, उस पर साथियां बनाते हैं, उस लिए मत्था टेकते हैं भी बच्चे के लिए।
ਇਹ ਪੁਰਾਣੇ ਸਮੇਂ ਦੀ ਪਰੰਪਰਾ ਹੈਗੀ, ਹੁਣ ਉਹ ਘੱਟ ਹੋ ਗਿਆ ਮੈਨੂੰ ਲੱਗਦਾ।
ਹੁਣ तो घट गया जी, पहले समय में बहुत मनाया करते थे। अब जो बड़ी बड़ी है उनको पता है, छोटे बच्चे को नहीं पता है इस आजकल के बच्चों को, इसीलिए खुशी में मनाते हैं जी। हाँ जी, सब मनोकामना पूरी होती है। बेटा मांगते हैं बेटा हो जाता है, ब्याह करवा दे बच्चे का। थी पहले आई थी जी मैं भी मेरे लड़के की शादी हो जाए, दोबारा आई मेरे लड़के की शादी होगी, मेरी बहू ने लेके आई, फिर बोल के गई मेरा पोता हो दे, फिर पोते की खुशी में लेके आई थी। हाँ, पोता भी हो गया, ब्याह भी हो गया जी ये।
ਹਾਂਜੀ, ਇਹ ਤਿਉਹਾਰ ਹੋਲੀ ਮਾਤਾ ਦਾ ਜੀ, ਇਹ ਸਾਡੇ ਪਹਿਲਾਂ ਵੀ ਪੁਰਾਣੇ ਜ਼ਮਾਨੇ ਤੋਂ ਹੀ ਮਨਾਈ ਜਾ ਰਹੀ ਹੈਗੀ। ਪਹਿਲਾਂ ਸਾਡੀ ਵੀ ਮਦਰ ਇਨ ਲਾਅ ਮਨਾਉਂਦੇ ਸੀ, ਹੁਣ ਅਸੀਂ ਵੀ ਉਹਨਾਂ ਦੇ ਨਾਲ ਮਨਾਉਂਦੇ ਹਾਂ। ਜਿਵੇਂ ਵੀ ਫਲ ਫਰੂਟ ਵਗੈਰਾ, ਉੱਥੇ ਹੋਲਿਕਾ ਬਣਾਈ ਜਾਂਦੀ ਹੈ ਤੇ ਉਹਦੇ ਉੱਤੇ ਅਸੀਂ ਸਾਰਿਆਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ, ਉੱਥੇ ਮੱਥਾ ਟੇਕ ਕੇ ਆਉਂਦੇ ਹਾਂ। ਕੋਈ ਫਲ ਫਰੂਟ ਜਿਵੇਂ ਵੀ ਗੋਹੇ ਦੇ ਉਹ ਬਣਾਏ ਜਾਂਦੇ ਨੇ ਬੜਕੂਲੇ ਵਗੈਰਾ ਜੀ, ਤੇ ਫਿਰ ਉੱਥੇ ਮੱਥਾ ਟੇਕ ਕੇ ਆਉਂਦੇ ਆਂਗੇ। ਸਾਰੀਆਂ ਮਨੋਕਾਮਨਾ ਜੋ ਵੀ ਹੈ ਕਿਸੇ ਦੇ ਵਿਆਹ ਦੀ, ਕੋਈ ਬੱਚਾ ਹੋਣ ਦੀ, ਉੱਥੇ ਪੂਰੀਆਂ ਹੁੰਦੀਆਂ ਨੇ ਜੀ।
ਮੇਰਾ ਨਾਮ ਮਨੀਸ਼ਾ ਗਾ। ਅ- ਅੱਜ ਅਸੀਂ ਧਰਮਸ਼ਾਲਾ 'ਚ ਗਏ ਸੀਗੇ, ਜਿਹੜੀ ਕਿ ਘੁਮਿਆਰਾਂ ਦੀ ਬਣਾਈ ਹੋਈ ਹੈਗੀ। ਉੱਥੇ ਅਸੀਂ ਮੱਥਾ ਟੇਕਣ ਗਏ ਸੀ ਹੋਲੀ ਮਾਤਾ ਦਾ। ਉੱਥੇ ਜਾ ਕੇ ਅਸੀਂ ਮੱਥਾ ਟੇਕਦੇ ਹਾਂ, ਫਲ ਫਰੂਟ ਲੈ ਕੇ ਜਾਂਦੇ ਹਾਂ, ਜੋ ਵੀ ਸਾਡਾ ਸ- ਸਮਾਨ ਹੈਗਾ ਉਹ ਅਸੀਂ ਲੈ ਕੇ ਜਾਂਦੇ ਹਾਂ, ਉੱਥੇ ਮੱਥਾ ਟੇਕਦੇ ਆਂਗੇ। ਉਹਦੇ ਨਾਲ ਸਾਡੀ ਮਨੋਕਾਮਨਾ ਪੂਰੀ ਹੁੰਦੀ ਹੈ, ਜੋ ਵੀ ਅਸੀਂ ਵਿਸ਼ ਮੰਗਦੇ ਆਂਗੇ। ਇਹ ਬਹੁਤ ਪੁਰਾਣਾ ਤਿਉਹਾਰ ਆ, ਜਿਹਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆਂਗੇ।
ਮੇਰਾ ਮੋਹਿਤ ਕੁਮਾਰ ਨਾਮ ਹੈ।
ਕੀ ਪ੍ਰੋਗਰਾਮ ਸੀ ਅੱਜ?
ਅੱਜ ਮਤਲਬ ਹੋਲਿਕਾ ਦਹਨ ਦਾ ਤਿਉਹਾਰ ਮਨਾਇਆ ਜਾਂਦਾ ਹੈ, ਹੋਲੀ ਤੋਂ ਇੱਕ ਦਿਨ ਪਹਿਲਾਂ। ਇਹ ਉਹਦੀ ਨਿਸ਼ਾਨੀ ਹੈ, ਸਾਡੇ ਹਰਨਾਕਸ਼ਪ ਜਿਹੜੇ ਰਾਖਸ਼ ਰਹੇ ਨੇ, ਤੇ ਮਤਲਬ ਇੱਕ ਰਾਜਾ ਹੁੰਦੇ ਸੀ, ਉਹ ਆਪਣੇ ਪੁੱਤਰ ਨੂੰ ਕਹਿੰਦੇ ਸੀ ਤੂੰ ਮੇਰਾ ਨਾਮ ਲੈ। ਉਹ ਹਰੀ ਕਾ ਨਾਮ ਲੈਂਦੇ ਸੀ। ਉਹ ਕਹਿੰਦੇ ਸੀ ਨਹੀਂ ਵੀ ਪਿਤਾ ਤੋਂ ਤੁੱਲੇ ਹੁੰਦਾ ਹੈ, ਵੀ ਤੂੰ ਉਸ ਤੋਂ ਇਲਾਵਾ ਹੋਰ ਕਿਸੇ ਦਾ ਨਾਮ ਨਹੀਂ ਲੈਣਾ, ਠੀਕ ਹੈ। ਇਸ ਚੱਕਰ ਕਰਕੇ ਉਹ ਕਹਿੰਦਾ ਵੀ ਨਹੀਂ, ਪਰਮਾਤਮਾ ਹੀ ਮੇਰਾ ਹੈ, ਠੀਕ ਹੈ, ਪਰ ਤੁਸੀਂ ਪਿੱਤਰ ਹੋ ਮੈਂ ਮੰਨਦਾ, ਪਰ ਪਰਮਾਤਮਾ ਤੁਹਾਡੇ ਤੋਂ ਵੀ ਉੱਪਰ ਹੈ, ਠੀਕ ਹੈ। ਪਰ ਹਰਨਾਕਸ਼ਪ ਉਹ ਇਹ ਚੀਜ਼ ਨਹੀਂ ਮੰਨਦੇ ਸੀਗੇ, ਠੀਕ ਹੈ। ਉਹਨਾਂ ਨੇ ਬਾਰ-ਬਾਰ ਪ੍ਰਯਾਸ ਕਰੇ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਗਰਮ ਤੇਲ ਦੇ ਵਿੱਚ ਤਲਿਆ, ਠੀਕ ਹੈ, ਐਵੇਂ ਕਈ ਉਹ ਕੋਸ਼ਿਸ਼ਾਂ ਕੀਤੀਆਂ, ਠੀਕ ਹੈ। ਆਖਰਕਾਰ ਉਹ ਆਪਣੀ ਜਿਹੜੀ ਭੈਣ ਹੁੰਦੀ ਹੈ ਜਾਂ ਉਹਦੀ ਪ੍ਰਹਲਾਦ ਦੀ ਜਿਹੜੀ ਭੂਆ ਹੁੰਦੀ ਹੈ, ਉਹਨੂੰ ਬੁਲਾਇਆ ਜਾਂਦਾ ਹੈ। ਉਹ ਮਤਲਬ ਇੱਕ ਹੋਲਿਕਾ ਜਿਵੇਂ ਆਪਾਂ ਦੇਖਦੇ ਹਾਂ, ਇੱਕ ਮਤਲਬ ਪਾਥੀਆਂ ਜਾਂ ਕਿਸੇ ਵੀ ਤ- ਬਾਲਣ ਦੇ ਉੱਪਰ ਉਹਨਾਂ ਨੂੰ ਬਿਠਾ ਦਿੱਤਾ ਜਾਂਦਾ ਵੀ ਹੋਲਿਕਾ ਜਿਹੜੀ ਉਹ ਪ੍ਰਹਲਾਦ ਭਗਤ ਨੂੰ ਆਪਣੀ ਗੋਦੀਆਂ ਦੇ ਵਿੱਚ ਲੈ ਕੇ ਬਹਿ ਜਾਂਦੀ ਹੈ, ਠੀਕ ਹੈ। ਜਦੋਂ ਉਹਨਾਂ ਦੀ ਆਂਚ ਬਾਲੀ ਜਾਂਦੀ ਹੈ, ਮਤਲਬ ਉਹ ਜਿਹੜੀ ਪ- ਹੁੰਦੀ ਹੈ ਭੂਆ, ਠੀਕ ਹੈ, ਉਹਨਾਂ ਨੂੰ ਵਰਦਾਨ ਹੁੰਦਾ ਹੋਲਿਕਾ ਨੂੰ ਵੀ ਤੁਸੀਂ ਵੀ ਉਹਨਾਂ ਦੇ ਅੱਗ ਨਹੀਂ ਲੱਗ ਸਕਦੀ, ਠੀਕ ਹੈ। ਇਹ ਵਰਦਾਨ ਕਰਕੇ ਉਹ ਹੋਲਿਕਾ ਦੇ ਉੱਤੇ ਬਹਿ ਜਾਂਦੀ ਹੈ। ਤਾਂ ਉਹਨਾਂ ਨੂੰ ਜਦੋਂ ਆਂਚ ਲਾਈ ਜਾਂਦੀ ਹੈ ਤਾਂ ਜਿਹੜੀ ਪ੍ਰਹਲਾਦ ਹੈ ਉਹ ਆਪਣੇ ਪਰਮਾਤਮਾ ਦਾ ਨਾਮ ਲਈ ਜਾਂਦਾ ਹੈਗਾ, ਠੀਕ ਹੈ। ਇਸ ਚੱਕਰ 'ਚ ਮਤਲਬ ਉਹਨੇ ਪਰਮਾਤਮਾ ਦੀ ਸ਼ਕਤੀ ਦੇ ਨਾਮ ਦੀ ਸ਼ਕਤੀ ਦੇ ਕਾਰਨ ਮਤਲਬ ਉਹ ਜਿਹੜੀ ਹੋਲਿਕਾ ਹੈ ਉੱਥੇ ਹੀ ਭਸਮ ਹੋ ਜਾਂਦੀ ਹੈ ਤੇ ਜਿਹੜੀ ਪ੍ਰਹਲਾਦ ਭਗਤ ਦੀ ਜਿੱਤ ਹੁੰਦੀ ਹੈ। ਇਹ ਤਿਉਹਾਰ ਵੀ ਐਵੇਂ ਮਨਾਇਆ ਜਾਂਦਾ ਵੀ ਤੁਸੀਂ ਨਾਮ ਹੈ ਜਿਹੜਾ ਪਰਮਾਤਮਾ ਦਾ ਇੱਕੋ ਹੀ ਹੈ ਤੇ ਜਿਹੜੀ ਬੁਰਾਈਆਂ ਦੇ ਉੱਤੇ ਜਿਹੜੀ ਜਿੱਤ ਹੋਈ ਸੀਗੀ ਅੱਛਾਈ ਦੀ, ਤੇ ਇਸ ਕਰਕੇ ਇਹ ਤਿਉਹਾਰ ਨੂੰ ਮਤਲਬ ਹੋਲੀ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ, ਤਾਂ ਅਗਲੇ ਦਿਨ ਨੂੰ ਸੈਲੀਬ੍ਰੇਟ ਕਰਿਆ ਜਾਂਦਾ ਹੈ।